ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸ੍ਰੀ ਗੁਰੂ ਨਾਨਕ ਦੇਵ ਜੀ, ਮਲਕ ਭਾਗੋ ਅਤੇ ਭਾਈ ਲਾਲੋ ਜੀ ਦੀ ਸਾਖੀ ਸਰਵਣ ਕਰੀਏ। ਸਿੱਖ ਨਾ ਤਾਂ ਕਿਸੇ ਕੋਲੋਂ ਮੰਗ ਕੇ ਖਾਂਦਾ ਹੈ, ਨਾ ਹੀ ਕਿਸੇ ਉੱਤੇ ਜ਼ੁਲਮ ਕਰਕੇ ਜਾਂ ਬੇਈਮਾਨੀ ਕਰਕੇ ਆਪਣੀ ਕਮਾਈ ਕਰਦਾ ਹੈ। ਸਿੱਖ ਸਦਾ ਧਰਮ ਦੀ ਕਿਰਤ ਕਰਦਾ ਹੈ ਅਤੇ ਆਪਣੇ ਦਸਾਂ ਨੋਹਾਂ ਦੀ ਕਮਾਈ ਵਿੱਚੋਂ ਦੂਜਿਆਂ ਦੀ ਵੀ ਸੇਵਾ ਕਰਦਾ ਹੈ। ਸੈਦਪੁਰ ਐਮਨਾਬਾਦ ਵਿਖੇ ਐਸਾ ਹੀ ਇੱਕ ਵਿਅਕਤੀ ਭਾਈ ਲਾਲੋ ਜੀ ਰਹਿੰਦੇ ਸੀ, ਜੋ ਮਿਹਨਤ ਕਰਕੇ ਆਪਣੀ ਰੋਟੀ ਕਮਾਉਂਦੇ ਸੀ। ਭਾਵੇਂ ਆਪ ਗਰੀਬ ਸੀ, ਪਰ ਫਿਰ ਵੀ ਆਪਣੇ ਕੋਲੋਂ ਲੋੜਵੰਦਾਂ ਨੂੰ ਰੋਟੀ ਖਵਾਉਂਦੇ ਸੀ। ਉਹ ਤਰਖਾਣਾਂ ਦਾ ਵੀ ਕੰਮ ਕਰਦੇ। ਤਰਖਾਣ ਹੋਣ ਕਰਕੇ ਲੋਕ ਉਸ ਨੂੰ ਨੀਵੀਂ ਜਾਤ ਦਾ ਕਹਿੰਦੇ ਸਨ। ਗੁਰੂ ਜੀ ਕਿਰਤੀਆਂ ਦਾ ਸਤਿਕਾਰ ਕਰਦੇ ਸਨ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਜਦੋਂ ਐਮਨਾਬਾਦ ਗਏ ਤਾਂ ਭਾਈ ਲਾਲੋ ਜੀ ਪਾਸ ਰੁਕੇ। ਐਮਨਾਬਾਦ ਦੇ ਹਾਕਮ ਦਾ ਇੱਕ ਅਹਿਲਕਾਰ ਮਲਕ ਭਾਗੋ ਸੀ। ਉਹ ਬੜਾ ਰਿਸ਼ਵਤਖੋਰ ਅਤੇ ਗਰੀਬਾਂ ਦਾ ਖੂਨ ਚੂਸਣ ਵਾਲਾ ਸੀ। ਇਸ ਕਰਕੇ ਅਖੌਤੀ ਨੀਵੀਆਂ ਜਾਤਾਂ ਵਾਲੇ ਅਤੇ ਗਰੀਬ ਲੋਕ ਮਲਕ ਭਾਗੋ ਤੋਂ ਬਹੁਤ ਦੁਖੀ ਸਨ। ਮਲਕ ਭਾਗੋ ਹਰ ਸਾਲ ਰਿਸ਼ਵਤ ਦੀ ਕਮਾਈ ਵਿੱਚੋਂ ਕੜਾਹ ਪੂੜੀ ਦਾ ਲੰਗਰ ਲਗਾਉਂਦਾ, ਜਬਰੀ ਸਭ ਨੂੰ ਉੱਥੇ ਰੋਟੀ ਖਵਾ ਕੇ ਧਾਰਮਿਕ ਹੋਣ ਦਾ ਵਿਖਾਵਾ ਰਚਦਾ ਸੀ। ਜਦੋਂ ਗੁਰੂ ਜੀ ਉੱਥੇ ਪਹੁੰਚੇ ਤਾਂ ਮਲਕ ਭਾਗੋ ਹਰਾਮ ਦੀ ਕਮਾਈ ਵਿੱਚੋਂ ਕੜਾਹ ਪੂੜੀ ਵੰਡ ਰਿਹਾ ਸੀ। ਮਲਕ ਭਾਗੋ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਬੁਲਾਵਾ ਭੇਜਿਆ, ਪਰ ਗੁਰੂ ਜੀ ਨਾ ਗਏ। ਮਲਕ ਭਾਗੋ ਨੇ ਆਪਣੀ ਬੇਇੱਜ਼ਤੀ ਸਮਝੀ। ਉਸਨੇ ਆਪਣੇ ਸਿਪਾਹੀ ਭੇਜ ਕੇ ਗੁਰੂ ਜੀ ਨੂੰ ਬੁਲਾ ਲਿਆ। ਮਲਕ ਭਾਗੋ ਕਹਿੰਦਾ, ਤੁਸੀਂ ਮੇਰੇ ਬ੍ਰਹਮ ਭੋਜ ਵਿੱਚ ਆਉਣ ਤੋਂ ਇਨਕਾਰ ਕਿਉਂ ਕੀਤਾ? ਗੁਰੂ ਜੀ ਨੇ ਭਰੀ ਸਭਾ ਵਿੱਚ ਬੜੀ ਦਲੇਰੀ ਨਾਲ ਕਿਹਾ, ਮਲਕ ਭਾਗੋ, ਤੇਰੀ ਕਮਾਈ ਹੱਕ ਦੀ ਕਮਾਈ ਨਹੀਂ, ਤੂੰ ਰਿਸ਼ਵਤਖੋਰ ਹੈ। ਤੂੰ ਗਰੀਬ ਕਿਰਤੀਆਂ ਦਾ ਖੂਨ ਚੂਸਦਾ ਹੈ। ਗਰੀਬ ਕਿਰਤੀਆਂ ਦੇ ਚੂਸੇ ਹੋਏ ਖੂਨ ਦੀ ਕਮਾਈ ਵਿੱਚੋਂ ਕੜਾਹ ਪੂੜੀ ਦੇ ਲੰਗਰ ਲਗਾਉਣ ਨਾਲ ਉਹ ਧਾਰਮਿਕ ਦੀ ਉਹ ਧਰਮ ਦੀ ਕਿਰਤ ਜਾਂ ਹੱਕ ਦੀ ਕਮਾਈ ਨਹੀਂ ਬਣ ਸਕਦੀ। ਤੇਰੀ ਕੜਾਹ ਪੂੜੀ ਗਰੀਬਾਂ ਦੇ ਖੂਨ ਨਾਲ ਬਣੇ ਹਨ, ਇਸ ਲਈ ਅਸੀਂ ਨਹੀਂ ਖਾਵਾਂਗੇ। ਮਲਕ ਭਾਗੋ ਕਹਿੰਦਾ, ਤੁਸੀਂ ਨੀਵੀਂ ਜਾਤ ਦੇ ਲਾਲੋ ਤੋਂ ਰੋਟੀ ਤਾਂ ਖਾ ਲਈ ਹੈ, ਮੇਰੀ ਕਿਉਂ ਨਹੀਂ ਖਾਂਦੇ? ਗੁਰੂ ਜੀ ਨੇ ਕਿਹਾ, ਜਨਮ ਕਰਕੇ ਕੋਈ ਨੀਵਾਂ ਜਾਂ ਉੱਚਾ ਨਹੀਂ ਹੁੰਦਾ। ਭਾਈ ਲਾਲੋ ਹੱਥੀਂ ਕਿਰਤ ਕਰਦਾ ਹੈ, ਵੰਡ ਛਕਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਕਿਸੇ ਦਾ ਹੱਕ ਨਹੀਂ ਮਾਰਦਾ। ਗੁਰੂ ਜੀ ਦੇ ਮੂੰਹੋਂ ਖਰੀਆਂ ਸੁਣ ਕੇ ਮਲਕ ਭਾਗੋ ਬੜਾ ਸ਼ਰਮਸਾਰ ਹੋਇਆ। ਉਸ ਦਾ ਅਹੰਕਾਰ ਟੁੱਟ ਗਿਆ। ਉਸਨੇ ਅੱਗੇ ਤੋਂ ਰਿਸ਼ਵਤ ਲੈਣ ਤੋਂ ਵੀ ਤੋਬਾ ਕੀਤੀ। ਇਸੇ ਤਰ੍ਹਾਂ ਹੱਕ ਦੀ ਕਮਾਈ ਕਰਨ ਵਾਲੇ ਗੁਰਸਿੱਖ ਹੀ ਗੁਰੂ ਜੀ ਨੂੰ ਪਿਆਰੇ ਲੱਗਦੇ ਹਨ, ਰਿਸ਼ਵਤਖੋਰ ਸਿੱਖ ਨਹੀਂ ਹੋ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।